ਸਤਿਕਾਰਯੋਗ ਮੇਰੇ ਵੀਰ, ਮੇਰੀਆਂ ਭੈਣਾਂ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਅਸੀਂ 5 ਤੋਂ 6 ਵਾਰੀ ਚੰਡੀਗੜ੍ਹ ਨਰੇਗਾ ਦੇ ਕੰਮ ਵਾਸਤੇ ਗਏ, ਜਿਨ੍ਹਾਂ 'ਚ ਸਾਨੂੰ ਦਫ਼ਤਰਾਂ ਵਿੱਚ ਇਹ ਜਵਾਬ ਦਿੱਤਾ ਜਾਂਦਾ ਸੀ ਕਿ ਕੰਮ ਪਿੱਛੋਂ ਬੰਦ ਹੈ। ਪਰ ਅਸੀਂ ਜਦੋਂ ਚੰਡੀਗੜ੍ਹ ਪਹੁੰਚੇ ਤੇ ਉਹਨਾਂ ਨੇ ਕਿਹਾ ਕੰਮ ਚੱਲਦਾ ਹੈ, ਕੰਮ ਕਾਗਜ਼ਾਂ 'ਚ ਇਹਨਾਂ ਹੀ ਬੰਦ ਕੀਤਾ ਹੈ ਦਫ਼ਤਰਾਂ ਵੱਲੋਂ ਹੀ। ਅਸੀਂ ਅੱਜ ਪ੍ਰਧਾਨ ਬੱਗਾ ਸਿੰਘ ਗੁਰੂ ਸਾਹਿਬ ਵਿੱਚ ਪਹੁੰਚੇ ਨੇ ਤੇ ਹੋਰ ਅਸੀਂ 20 ਪਿੰਡਾਂ ਦੇ ਲੇਬਰ ਇਕੱਠੀ ਹੋਈ ਹੈ, ਜਿਨ੍ਹਾਂ ਦੇ ਅੱਜ ਮੰਗ ਪੱਤਰ ਪ੍ਰਧਾਨ ਬੱਗਾ ਸਿੰਘ ਜੀ ਦੀ ਕਿਰਪਾ ਨਾਲ, ਉਹਨਾਂ ਦੀ ਮਿਹਰਬਾਨੀ ਨਾਲ ਅੱਜ BDO ਸਾਹਿਬ ਨੂੰ ਮੰਗ ਪੱਤਰ ਦਿੱਤਾ ਤੇ 20 ਪਿੰਡਾਂ ਦਾ ਕੰਮ ਚੱਲਣ ਦੀ ਸਾਨੂੰ ਉਮੀਦ ਹੈ ਤੇ ਆਸ ਕਰਨੇ ਆ, ਪ੍ਰਧਾਨ ਬੱਗਾ ਸਿੰਘ ਜੀ ਨੇ ਬਹੁਤ ਸੰਘਰਸ਼ ਕੀਤਾ ਹੈ ਤੇ ਸਾਨੂੰ ਕੰਮ ਮਿਲੇਗਾ। ਤੇ ਇੰਨਾ ਕਹਿੰਦਾ ਆਇਆ, ਜੈ ਭੀਮ, ਜੈ ਭਾਰਤ। ਇਸ ਤੋਂ ਬਾਅਦ ਸਾਡੀ ਭੈਣ ਸਵਰਨ ਕੌਰ ਪਿੰਡ ਖੈਰੇਕਾ ਤੋਂ ਆਪਣੇ ਵਿਚਾਰ ਦੱਸਣਗੇ, ਉਹਨਾਂ ਦੇ ਵਿਚਾਰ ਸੁਣੋ।
ਮੇਰੇ ਸਾਰੇ ਹੀ ਸਤਿਕਾਰਯੋਗ ਆਗੂ ਸਾਥੀਆਂ ਨੂੰ ਜੈ ਭੀਮ, ਜੈ ਭਾਰਤ। ਮੇਰਾ ਨਾਮ ਸਵਰਨ ਕੌਰ, ਪਿੰਡ ਖੈਰੇਕੇ ਉਤਾੜ, ਜ਼ਿਲ੍ਹਾ ਫਿਰੋਜ਼ਪੁਰ ਦੀ ਮੈਂ ਰਹਿਣ ਵਾਲੀ ਹਾਂ। ਹਾਂਜੀ, ਅੱਜ ਅਸੀਂ ਬਲਾਕ ਗੁਰੂ ਹਰਸਹਾਏ ਵਿੱਚ ਪਹੁੰਚੇ ਸੀ, ਜੋ ਕਿ ਸਾਡਾ ਕਾਫੀ ਲੰਬਾ ਸੰਘਰਸ਼ ਸੀਗਾ। ਅਸੀਂ ਕਾਫੀ ਗੇੜੇ ਮਾਰੇ ਚੰਡੀਗੜ੍ਹ, ਲਗਭਗ 6 ਤੋਂ 7 ਵਾਰ ਅਸੀਂ ਚੰਡੀਗੜ੍ਹ ਜਾ ਕੇ ਆਏ ਹਾਂ ਔਰ ਫਿਰ ਜਾ ਕੇ ਸਾਡੀ ਗੱਲਬਾਤ ਸੁਣਵਾਈ ਕੀਤੀ ਗਈ, ਜੋ ਕਿ ADC, JDC madam ਦੀ ਇਨਕੁਆਇਰੀ ਹੇਠ ਸੀਗੀ। ਉਹਨਾਂ ਨੂੰ ਇਹ ਕੰਮ ਸੌਂਪਿਆ ਸੀਗਾ ਕਿ ਤੁਸੀਂ ਇਹਨਾਂ ਮਜ਼ਦੂਰਾਂ ਦੀਆਂ ਹੱਕੀ ਗੱਲਾਂ ਜੋ ਵੀ ਹੈ, ਤੁਸੀਂ ਇਹਨਾਂ ਨੂੰ ਸਾਰਿਆਂ ਨੂੰ ਬੁਲਾ ਕੇ ਇਹਨਾਂ ਦੀ ਬੈਠਕ ਮੀਟਿੰਗ ਕਰਵਾਈ ਜਾਵੇ, ਜੋ ਕਿ ਇਹਨਾਂ ਦੇ ਕੰਮ ਰੁਕੇ ਨੇ, ਜੋ ਵੀ ਇਹਨਾਂ ਨੂੰ ਪ੍ਰੋਬਲਮ ਆ ਰਹੀਆਂ ਨੇ, ਉਹਨਾਂ ਨੂੰ ਬੜੇ ਧਿਆਨ ਨਾਲ ਸੁਣਿਆ ਜਾਵੇ, ਜੋ ਕਿ ਸਾਰਿਆਂ ਨੇ ਆਪੋ ਆਪਣੇ ਕੰਮ ਰੁਕਣ ਦੀ ਗੱਲਾਂ ਰੱਖੀਆਂ ਸੀਗੀਆਂ ਔਰ JDC madam ਨੇ ਸਾਨੂੰ ਆਪਣੇ ਮੰਗ ਪੱਤਰ ਅਸੀਂ ਉਹਨਾਂ ਨੂੰ ਸੌਂਪੇ, ਜੋ ਕਿ ਸਾਡੇ ਮੰਗ ਪੱਤਰ ਦੇਖਣ ਤੋਂ ਬਾਅਦ ਉਹਨਾਂ ਨੇ ਸਾਨੂੰ ਰਿਸੀਵਿੰਗ ਦਿੱਤੀ, ਜੋ ਕਿ ਵੱਖ-ਵੱਖ ਹੁਣ ਪ੍ਰਧਾਨ ਸਿੰਘ ਬੱਗਾ ਜੀ ਬਲਾਕਾਂ ਵਿੱਚ ਜਾ ਕੇ ਉਹ ਮੰਗ ਪੱਤਰ ਰਿਸੀਵ ਕਰਵਾ ਰਹੇ ਨੇ BDO ਨੂੰ। ਅੱਜ ਪ੍ਰਧਾਨ ਬੱਗਾ ਸਿੰਘ ਜੀ ਬਲਾਕ ਗੁਰੂ ਹਰਸਹਾਏ ਵਿੱਚ ਪਹੁੰਚੇ ਸੀ, ਜੋ ਕਿ ਵੱਖ-ਵੱਖ ਪਿੰਡਾਂ ਤੋਂ ਆਗੂ ਅਹੁਦੇਦਾਰ ਵੀ ਪਹੁੰਚੇ ਆ ਔਰ ਅਸੀਂ ਇੱਥੇ ਆਪਣੀ ਮੰਗ ਪੱਤਰ BDO ਸਾਹਿਬ ਨੂੰ ਦਿੱਤਾ ਹੈ, ਜੋ ਕਿ ਸਾਨੂੰ ਵਿਸ਼ਵਾਸ ਹੈ ਕਿ 20 ਤੋਂ ਲਗਭਗ 25 ਪਿੰਡਾਂ ਦਾ ਕੰਮ ਚੱਲਣਾ ਹੈ, ਜਿਨ੍ਹਾਂ ਦੀ ਅਸੀਂ ਅੱਜ ਰਿਪੋਰਟ ਦਿੱਤੀ ਹੈ। ਇੱਥੇ ਪ੍ਰਧਾਨ ਬੱਗਾ ਸਿੰਘ ਜੀ ਪਹੁੰਚੇ ਨੇ, ਉਹਨਾਂ ਦਾ ਬਹੁਤ ਹੀ ਧੰਨਵਾਦ ਹੈ, ਜੋ ਕਿ ਸਾਨੂੰ ਉਹਨਾਂ ਹੀ ਕਾਰਨ ਕੰਮ ਮਿਲਣ ਦੀ ਉਮੀਦ ਹੈ। ਧੰਨਵਾਦ ਜੀ।
ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ।
ਜੈ ਭਾਰਤ।
ਅੱਜ ਵੱਖ-ਵੱਖ ਪਿੰਡਾਂ ਤੋਂ ਬਲਾਕ ਗੁਰੂ ਹਰਸਹਾਏ ਦੇ ਆਗੂ ਸਾਥੀ ਸਾਰੇ ਪਹੁੰਚੇ ਹੋਏ ਆ, ਜਿਨ੍ਹਾਂ ਦੇ ਵਿੱਚ ਅੱਜ ਮੌਜੂਦਾ ਲਿਸਟ ਆ। ਇਹ ਲਿਸਟ ਜਿਹੜੀ ਆ ਐਡੀਸ਼ਨਲ ਡਿਪਟੀ ਕਮਿਸ਼ਨਰ ਦਫ਼ਤਰ ਦੀ ਆ। ਲੇਕਿਨ 11 ਤਰੀਕ ਨੂੰ ਇੱਕ ਲਿਸਟ ਸੀਗੀ, ਬਾਕੀ ਕੁਝ ਬੰਦੇ ਰਹਿ ਗਏ ਸੀ, ਜਿਹਦੇ ਵਿੱਚ 19 ਤਰੀਕ ਨੂੰ ਫਿਰ ਜ਼ਿਲ੍ਹਾ ਹੈੱਡਕੁਆਟਰ ਵੱਲੋਂ ਲਿਸਟ ਆਈ ਆ ਮਨਰੇਗਾ ਮਜ਼ਦੂਰਾਂ ਦੀ। ਇਸ ਤੋਂ ਪਹਿਲਾਂ ਕਿ ਜਿਹੜੀ ਆ ਮੌਜੂਦਾ ਸਰਕਾਰ ਆ, ਗੰਦੀ ਸਰਕਾਰ, ਗੰਦੀ ਸਰਕਾਰ ਨੇ ਸਾਡੇ ਕੰਮ ਬੰਦ ਕਰਨ ਦੀ ਕੋਸ਼ਿਸ਼ ਕੀਤੀ ਸੀਗੀ, ਲੇਕਿਨ ਦਫ਼ਤਰਾਂ ਵੱਲੋਂ ਕੰਮ ਬੰਦ ਨਹੀਂ ਹੋਇਆ। ਲੇਕਿਨ ਫਿਰ ਉਸ ਤੋਂ ਬਾਅਦ 5 ਮਹੀਨੇ, 6 ਮਹੀਨੇ ਸਾਡੇ ਲੋਕਾਂ ਦੇ ਜਿਹੜੇ ਕੰਮ ਕੀਤੇ ਸੀਗੇ ਮਜ਼ਦੂਰਾਂ ਦੇ, ਉਹ ਪੈਸੇ ਰੋਕ ਲਏ। ਪੈਸੇ ਰੋਕਣ ਤੋਂ ਬਾਅਦ 'ਚ ਜਦੋਂ ਅਸੀਂ ਸ਼ਿਕਾਇਤਾਂ ਕੀਤੀਆਂ ਤੇ ਸ਼ਿਕਾਇਤਾਂ ਦੀ ਪੜਤਾਲ ਹੋਈ। ਸ਼ਿਕਾਇਤਾਂ ਦੀ ਪੜਤਾਲ ਹੋਣ ਤੋਂ ਬਾਅਦ 'ਚ 80% ਜਿਹੜਾ ਹੈਗਾ ਚੋਰਾਂ ਦਾ, ਲੁੱਟ ਕਰਨ ਵਾਲਿਆਂ ਨੇ ਪੈਸਾ ਕਢਵਾਇਆ ਸੀਗਾ। ਤਾਂ ਜਿਹੜੇ ਮਜ਼ਦੂਰ ਸੀਗੇ, ਉਹਨਾਂ ਦੀਆਂ ਫੋਟੋਆਂ ਦੂਜੇ ਪਿੰਡਾਂ ਦੇ ਮਸਟੋਲਾਂ ਤੇ ਲਾ ਕੇ ਫੋਟੋਆਂ ਪੈਸੇ ਕਢਾਏ ਜਾਂਦੇ ਸੀਗੇ। ਇਸ ਦੇ ਸਬੰਧ 'ਚ ਪੜਤਾਲ ਹੋਈ ਤੇ 80% ਜਿਹੜਾ ਘੋਟਾਲਾ ਹੋਇਆ ਨਰੇਗਾ ਦੇ ਵਿੱਚ। ਤਾਂ ਸੈਂਟਰ ਸਰਕਾਰ ਵੱਲੋਂ ਕੁਝ ਕੰਮ ਇਸ ਨੂੰ ਸੋਧ ਕਰਨ ਲਈ ਕੰਮ 'ਚ ਡਿਲੇ ਪਾਇਆ ਗਿਆ ਸੀ, ਜਿਸ ਦੀ ਬਦੌਲਤ ਅਸੀਂ ਲਗਭਗ 6-7 ਵਾਰ ਅਸੀਂ ਚੰਡੀਗੜ੍ਹ ਗਏ ਧਰਨੇ ਦੇ ਰੂਪ ਦੇ ਵਿੱਚ। ਤਾਂ ਲਾਸਟ ਤੇ ਸਾਨੂੰ ਜਿਹੜੇ ਆਰਡਰ ਮਿਲੇ ਤਾਂ ADCD ਨੇ ਜਿਹੜੀ ਲਿਸਟ ਬਣਾਈ ਸੀਗੀ ਸਾਡੀ, ਉਹ ਬਲਾਕਾਂ ਦੇ ਵਿੱਚ ਭੇਜੀ ਸੀਗੀ। ਬਲਾਕਾਂ ਵਾਲੇ ਫੇਰ ਵੀ ਕੁੰਭਕਰਨ ਦੀ ਨੀਂਦ ਸੁੱਤੇ ਪਏ ਸੀਗੇ। ਤਾਂ ਅੱਜ ਗੁਰੂ ਹਰਸਹਾਇ ਬਲਾਕ ਦੇ ਵਿੱਚ ਅਸੀਂ ਲਗਭਗ 20 ਪਿੰਡਾਂ ਦੇ ਜਿਹੜੇ ਆਗੂ ਆ ਤੇ ਲਿਸਟਾਂ ਸਮੇਤ ਜਿਹੜਾ ਹੈਗਾ ਰਿਸੀਵਿੰਗ ਦੀ ਲਈ ਆ। ਤਾਂ ਇੱਕ ਸਾਡੀ ਮੰਗ ਸੀਗੀ JDC ਕੋਲੋਂ ਵੀ ਜਿਹੜੀ ਫਿਰੋਜ਼ਪੁਰ ਦੇ ਵਿੱਚ ਅਸੀਂ ਦਰਖਾਸਤ ਦਿੰਨੇ ਆ, ਉਹ ਦਰਖਾਸਤ ਤੇ ਸੁਣਾਈ ਨਹੀਂ ਹੁੰਦੀ। ਤਾਂ ਜਦੋਂ ਅਸੀਂ ਚੰਡੀਗੜ੍ਹ ਦਰਖਾਸਤ ਦਿੰਨੇ ਆ, ਉਹ ਵੀ ਫਿਰੋਜ਼ਪੁਰ ਭੇਜ ਦਿੰਦੇ ਆ, ਉਹ ਵੀ ਸਾਡੀ ਦਰਖਾਸਤ ਦੀ ਸੁਣਾਈ ਨਹੀਂ ਹੁੰਦੀ। ਲੇਕਿਨ ਦੱਸਣਾ ਚਾਹੁੰਦੇ ਆ ਕਿ ਦਰਖਾਸਤ ਲਿਖਣ ਵਾਲਾ ਵੀ ਪੈਸੇ ਲੈਂਦਾ, ਸਾਨੂੰ ਭਾੜਾ ਕਿਰਾਇਆ ਪੈਟਰੋਲ ਵੀ ਲੱਗਦਾ ਤੇ ਪਲੱਸ ਅਸੀਂ ਇੱਕ ਆਪਣੀ ਦਿਹਾੜੀ ਵੀ ਮਾਰਦੇ ਆ। ਸਾਡੇ ਲੱਖਾਂ ਰੁਪਈਏ ਖਰਚਾ ਹੁੰਦੇ ਨੇ ਜਿਹੜੇ ਕੰਪਲੇਂਟਾਂ ਕਰਦੇ ਆ। ਲੱਖਾਂ ਪਿੰਡਾਂ ਦੇ ਵਿੱਚ ਜਿਹੜੇ ਸਾਡੇ ਮਜ਼ਦੂਰ ਨੇ, ਉਹ ਗੇੜੇ ਮਾਰ ਕੇ ਆਪਣਾ ਪੈਸਾ ਜਿਹੜਾ ਖਰਾਬ ਕਰਦੇ ਆ। ਤਾਂ ਉਸ ਦੀ ਮੰਗ ਸੀ ਚੰਡੀਗੜ੍ਹ ਦੇ ਵਿੱਚ ਹੀ ਸੁਣਾਈ ਹੋਵੇ। ਚੰਡੀਗੜ੍ਹ ਵਾਲਿਆਂ ਨੇ ਇੱਕ ਪੰਜਾਬ ਲੈਵਲ ਤੇ ਸਾਰਿਆਂ ਜ਼ਿਲ੍ਹਿਆਂ ਤੇ ਕਮੇਟੀ ਬਣਾ ਦਿੱਤੀ ਆ। ਉਹ ਕਮੇਟੀ ਚੰਡੀਗੜ੍ਹੋਂ ਆਏਗੀ, ਸਾਡੀਆਂ ਸ਼ਿਕਾਇਤਾਂ ਜਿਹੜੀਆਂ ਹੈਗੀਆਂ ਉਹ ਜ਼ਿਲ੍ਹਿਆਂ ਵਾਈਜ਼ ਸੁਣਾਈ ਹੋਣਗੀਆਂ। ਉਹ ਕਮੇਟੀ ਤਾਂ ਬਣ ਗਈ ਆ, ਲੇਕਿਨ ਪਾਣੀ ਆਉਣ ਦੇ ਬਦੌਲਤ ਉੱਥੇ ਸਾਰੇ ਅਫਸਰਾਂ ਦੀ ਡਿਊਟੀ ਲੱਗ ਗਈ ਆ ਤੇ ਕਮੇਟੀ ਸਾਡੀ ਸਾਈਨਾਂ ਦੇ ਵਿੱਚ ਪਈ ਹੋਈ ਆ, ਉਹਦੇ ਸਾਈਨ ਨਹੀਂ ਹੋਏ। ਉਸ ਦੇ ਸੰਬੰਧ ਵਿੱਚ ਅਸੀਂ ਲਾਸਟ ਗੇੜਾ ਜਿਹੜਾ ਹੈਗਾ ਲੇਬਰਾਂ ਸਮੇਤ ਇੱਕ ਵੱਡਾ ਧਰਨਾ ਜਿਹੜਾ ਹੈਗਾ ਅਸੀਂ ਲਾਵਾਂਗੇ ਚੰਡੀਗੜ੍ਹ ਮੋਹਾਲੀ ਦੇ ਵਿੱਚ। ਤਾਂ ਉਸ ਦਾ ਜਿਹੜਾ ਸਮਾਂ ਹੈ ਆਪਣਾ ਰੱਖਿਆ ਹੋਇਆ ਚੰਡੀਗੜ੍ਹ ਜਾਣ ਦਾ, ਉਹ 30 ਤਰੀਕ ਨੂੰ, ਚਾਹੇ ਪਹਿਲੀ ਤਰੀਕ ਨੂੰ ਆਪਾਂ ਬੁੱਧਵਾਰ ਬਣੇਗੀ ਪਹਿਲੀ ਤਰੀਕ, ਚਾਹੇ ਆਪਣੀ 30 ਤਰੀਕ ਬਣੇਗੀ ਮੰਗਲਵਾਰ, ਇਹਨਾਂ ਦੋਵਾਂ ਤਰੀਕਾਂ ਦੇ ਵਿੱਚੋਂ ਮੈਨੂੰ ਤੁਹਾਡੇ ਤੋਂ ਪੂਰੀ ਉਮੀਦ ਆ ਕਿ ਜਿੰਨੀਆਂ ਹੀ ਲੇਬਰਾਂ ਹੈਗੀਆਂ, ਨਾਲੇ ਤਾਂ ਸਾਰਿਆਂ ਨੂੰ ਚੰਡੀਗੜ੍ਹ ਘੁਮਾ ਦਿਓ ਤੇ ਨਾਲੇ ਆਪਾਂ ਉੱਥੇ ਆਪਣਾ ਕੰਮ ਕਰਕੇ ਆਵਾਂਗੇ।
ਤਾਂ ਸਾਥੀਓ, ਬਹੁਤ ਖੁਸ਼ ਨਸੀਬ ਆ ਕਿ ਆਪਣੇ ਗਰੀਬ ਪਰਿਵਾਰਾਂ ਦਾ, ਮਜ਼ਦੂਰਾਂ ਦਾ ਤੇ ਮਜਬੂਰ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਤੇ ਨਾਲ ਮੈਂ ਦੱਸਣਾ ਚਾਹੂੰਗਾ ਕਿ ਜਿਹੜੇ ਮੇਰੇ ਨਾਲ ਜਾ ਕੇ ਦਫ਼ਤਰਾਂ ਦੇ ਵਿੱਚ ਉੱਥੇ ਬੋਲਦੇ ਆ, ਉੱਥੇ ਕੁਝ ਸੁਣਦੇ ਆ, ਕੁਝ ਸਿੱਖਦੇ ਆ, ਉਹੋ ਹੀ ਸਾਡੀ ਆਉਣ ਵਾਲੇ ਸਮੇਂ 'ਚ ਸਾਡੀ ਜਨਸੰਖਿਆ ਦੀ ਜਿਹੜੀ ਬਹੁਤ ਵੱਡੇ ਪੱਧਰ ਤੇ ਸੁਧਾਰ ਹੋ ਸਕਦਾ। ਤਾਂ ਮੈਂ ਤੁਹਾਡੇ ਤੋਂ ਉਮੀਦ ਰੱਖਦਾ, ਲੇਬਰਾਂ ਨੂੰ ਜ਼ੋਰ ਪਾਓ ਤੇ ਜਿਹੜੇ ਪੁਰਾਣੇ ਬੰਦੇ ਗਏ ਸੀਗੇ, ਉਹਨਾਂ ਨੇ ਪਹਿਲੋਂ ਝੰਡੇ ਲਏ ਸੀਗੇ, ਉਹਨਾਂ ਦੇ ਝੰਡਿਆਂ ਤੇ ਕੋਈ ਖਰਚਾ ਨਹੀਂ ਹੋਣਾ। ਉਹ ਜਿੰਨੀ ਵਾਰੀ ਮਰਜ਼ੀ ਜਾਣ, ਝੰਡਾ ਉਹੋ ਹੀ ਚੱਲੇਗਾ। ਜਿਹੜੇ ਨਵੇਂ ਬੰਦੇ ਜਾਣਗੇ, ਉਹਨਾਂ ਨੂੰ ਇੱਕ ਵਾਰੀ ਝੰਡੇ ਦਾ ਖਰਚਾ ਰਲ ਮਿਲ ਕੇ ਤਾਰਨਾ ਪਏਗਾ। ਲਗਭਗ ਝੰਡੇ ਦੇ ਖਰਚੇ ਦੇ ਪਲੱਸ ਉੱਥੇ ਆਟੋ ਖਰਚਾ, ਉੱਥੇ ਸਾਰੇ ਖਰਚੇ ਜੋੜ ਕੇ 200 ਰੁਪਏ ਦੇ ਵਿੱਚ ਤੁਸੀਂ ਚੰਡੀਗੜ੍ਹ ਘੁੰਮ ਕੇ ਆ ਜਾਣਾ ਵਾਪਸ। ਨਾਲੇ ਚੰਡੀਗੜ੍ਹ ਘੁੰਮ ਕੇ ਆ ਜਾਓ, ਨਾਲੇ ਆਪਣਾ ਕੰਮ ਕਰੀਏ। ਮੈਨੂੰ ਪੂਰੀ ਉਮੀਦ ਆ, ਮੈਂ ਗਰੁੱਪ 'ਚ ਮੈਸੇਜ ਪਾਵਾਂਗਾ ਤੇ ਉਸ ਦਿਨ ਦੀ ਤਰੀਕ ਦੀ ਵੇਟ ਕਰਿਓ। ਆਪਾਂ ਜਾਣਾ, ਸੀਜ਼ਨ ਵੀ ਆ ਰਿਹਾ, ਪਰ ਚੰਡੀਗੜ੍ਹ 'ਚੋਂ ਆਪਾਂ ਜਿਹੜੇ ਆਰਡਰ ਜਾਰੀ ਕਰਾਉਣੇ ਆ, ਉਹ ਵੀ ਜ਼ਿਆਦਾ ਜ਼ਰੂਰੀ ਆ। ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ।
ਪ੍ਰਧਾਨ ਬੱਗਾ ਸਿੰਘ।
ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਸਰ।
ਲਓ ਜੀ ਸਮਾਨ।